ਉਹ ਸਾਡੇ school ਦੇ ਬੱਚੇ ਨੇ, they are very intelligent in every field, whether it's education or it's sports, ਤੇ ਉਹਨਾਂ ਦੇ ਵਿੱਚ ਹਰ ਇੱਕ ਟਾਈਪ ਦਾ ਟੈਲੈਂਟ ਹੈ। ਬਟ ਕੀ ਹੋਇਆ ਕਿ ਅਸੀਂ ਕਦੇ ਆਪਣੇ ਟੈਲੈਂਟ ਨੂੰ ਦਰਸਾ ਨਹੀਂ ਸਕੇ ਕਿਉਂਕਿ ਸਾਡੇ ਕੋਲ ਇਹ ਸਾਰੀਆਂ ਫੈਸਿਲਿਟੀਜ਼ ਨਹੀਂ ਸਨ। ਪ੍ਰੋਪਰ ਇੱਕ ਅੱਛਾ ਜਿਹਾ ਸਪੋਰਟਸ ਦਾ ਗਰਾਊਂਡ ਨਹੀਂ ਸੀ, ਜੋ ਸਾਨੂੰ ਖਾਲਸਾ ਏਡ ਇੰਟਰਨੈਸ਼ਨਲ ਨੇ ਪ੍ਰੋਵਾਈਡ ਕੀਤਾ ਤੇ ਵੀ are very thankful.
ਜੰਮੂ ਕਸ਼ਮੀਰ ਵਿੱਚ ਪੈਂਦੇ ਕਸਬੇ ਤਰਾਲ ਅੰਦਰ ਗੁਰੂ ਨਾਨਕ ਪਬਲਿਕ school ਹੈ, ਜਿੱਥੇ ਤਕਰੀਬਨ ਚਾਰ ਸੌ ਸਿੱਖ ਬੱਚੇ ਪੜ੍ਹਦੇ ਨੇ। ਇੱਥੇ ਪੜ੍ਹਦਾ ਹਰ ਬੱਚਾ ਗੁਰਸਿੱਖ ਹੈ ਅਤੇ ਗੁਰਬਾਣੀ ਨਾਲ ਜੁੜਿਆ ਹੋਇਆ ਹੈ।
ਇਹ ਐਸੀ ਇੰਟਰਨੈਸ਼ਨਲ ਏਡ ਹੈ ਜਿਹੜੀ ਦਰਦ ਰੱਖਦੀ ਹੈ ਕੌਮ ਦੇ ਵਾਸਤੇ, ਔਰ ਮੈਨੂੰ ਬੜਾ ਫਖਰ ਹੈ ਕਿ ਮੇਰੇ school ਵਿੱਚ ਅੱਜ ਆ ਕੇ ਇਹ ਉਹ ਪ੍ਰੋਗਰਾਮ ਜਿਹੜੇ ਹਨ ਇਹਨਾਂ ਨੇ ਰਚਾਏ ਹਨ।
ਇਸ school ਵਿੱਚ ਬੱਚਿਆਂ ਦੀ ਸਹੂਲਤ ਲਈ ਖਾਲਸਾ ਏਡ ਨੇ ਪਹਿਲੋਂ ਵੀ ਸਮੇਂ-ਸਮੇਂ ਸਿਰ ਸੇਵਾ ਨਿਭਾਈ ਹੈ। ਇਸ ਵਾਰ ਖਾਲਸਾ ਏਡ ਵੱਲੋਂ ਇਹਨਾਂ ਬੱਚਿਆਂ ਦੇ ਖੇਡਣ ਲਈ school ਅੰਦਰ ਪੰਜ ਖੇਡ ਮੈਦਾਨ ਤਿਆਰ ਕਰਵਾਏ ਗਏ ਨੇ।
ਅਸੀਂ ਬਹੁਤ ਖੁਸ਼ ਹਾਂ ਕਿ ਇਹਨਾਂ ਨੇ ਸਾਨੂੰ ਇਹ ਗਰਾਊਂਡ ਪ੍ਰੋਵਾਈਡ ਕੀਤਾ, ਖੋ ਖੋ ਦਾ ਗਰਾਊਂਡ, ਵਾਲੀਬਾਲ ਦਾ ਗਰਾਊਂਡ ਅਤੇ ਬੈਡਮਿੰਟਨ ਦਾ ਗਰਾਊਂਡ ਪ੍ਰੋਵਾਈਡ ਕੀਤਾ ਹੈ। ਸਾਡੇ ਕੋਲ ਗਰਾਊਂਡ ਦੀ ਘਾਟ ਸੀ, ਇਸ ਲਈ ਅਸੀਂ ਹਰ ਸਪੋਰਟਸ ਦੇ ਪਿੱਛੇ ਸਾਂ। ਸਾਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਇਹਨਾਂ ਨੇ ਸਾਨੂੰ ਗਰਾਊਂਡ ਦਿੱਤਾ ਹੈ। ਹੁਣ ਅਸੀਂ ਹਰ ਇੱਕ ਖੇਡਾਂ ਵਿੱਚ ਸ਼ਾਮਲ ਪਾਰਟੀਸਪੇਟ ਕਰ ਸਕਦੇ ਹਾਂ।
ਇਸ school ਅੰਦਰ ਪਹਿਲੋਂ ਕੋਈ ਵੀ ਖੇਡ ਮੈਦਾਨ ਨਹੀਂ ਸੀ। ਖੇਡ ਮੈਦਾਨਾਂ ਦੇ ਨਾਲ-ਨਾਲ ਇਹਨਾਂ ਬੱਚਿਆਂ ਨੂੰ ਖੇਡ ਕਿੱਟਾਂ ਵੀ ਮੁਹੱਈਆ ਕਰਵਾਈਆਂ ਗਈਆਂ ਨੇ। ਸੰਗਤ ਦੇ ਸਹਿਯੋਗ ਨਾਲ ਖਾਲਸਾ ਏਡ ਸਮਾਜ ਦੇ ਹਰ ਨੇਕ ਕੰਮ ਵਿੱਚ ਆਪਣਾ ਯੋਗਦਾਨ ਪਾ ਰਿਹਾ ਹੈ।
ਅਸੀਂ khalsaaidinternational ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅਠਾਰਾਂ ਬੱਚੇ ਐਸੇ ਹਨ ਗਰੀਬ ਜਿਹੜੇ ਬਿਲਕੁਲ ਬਿਲੋ ਪੋਵਰਟੀ ਲੈਵਲ ਹਨ, ਉਹਨਾਂ ਦੀ ਜਿਹੜੀ ਫੀਸ ਹੈ ਸਾਲਾਨਾ ਉਹ ਵੀ ਇਹਨਾਂ ਨੇ ਆਪਣੇ ਜ਼ਿੰਮੇ ਲੈ ਲਈ ਹੈ। ਇਹ ਇਸ ਤੋਂ ਵੱਡੀ ਕੁਰਬਾਨੀ ਹੋਰ ਕੀ ਕਰ ਸਕਦੇ ਹਨ?